ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਸਾਡੇ ਪਿੰਡ ਗੋਸਲ ਵਿਖੇ ਪੰਜਾਹਵਾਂ ਸਾਲਾਨਾ ਛਿੰਝ ਮੇਲਾ ਹੋਣ ਜਾ ਰਿਹਾ ਸਪੋਰਟਸ ਕਲੱਬ ਪਿੰਡ ਗੋਸਲ ਵੱਲੋਂ, ਜੋ ਕਿ ਸਰਦਾਰ ਜਰਨੈਲ ਸਿੰਘ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ, ਜੋ ਕਿ ਇਹਨਾਂ ਨੇ ਹੀ ਇਹ ਛਿੰਝ ਮੇਲੇ ਨੂੰ ਸ਼ੁਰੂ ਕੀਤਾ ਸੀ। ਤਾਂ ਅੱਜ ਇਹ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅੱਜ ਪੰਜਾਹਵਾਂ ਛਿੰਝ ਮੇਲਾ ਹੋਣ ਜਾ ਰਿਹਾ। ਮੈਂ ਸਾਰੇ ਹੀ ਪਿੰਡ ਨੂੰ ਪਹਿਲਾਂ ਵਧਾਈ ਦਿੰਦਾ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਐਡਾ ਵੱਡਾ ਛਿੰਝ ਮੇਲਾ ਜੋ ਸ਼ੁਰੂ ਹੋਣ ਜਾ ਰਿਹਾ। ਇਹ ਛਿੰਝ ਮੇਲੇ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹੀ ਸ਼ੋਭਦੇ ਹਨ। ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਤੇ ਮੈਂ ਇਹ ਮਿਸਤਰੀ ਸਰਦਾਰ ਜਰਨੈਲ ਸਿੰਘ ਦੇ ਪਰਿਵਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਤੇ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਸਵਰਗਵਾਸੀ ਸਰਵਣ ਸਿੰਘ ਦਾ, ਜੋ ਕਿ ਸ਼ਹੀਦਾਂ ਸਿੰਘਾਂ ਤੋਂ ਇਹ ਹੋ ਕੇ ਛਿੰਝ ਇੱਥੇ ਆਉਂਦੀ ਆ, ਤੇ ਮੈਂ ਉਹਨਾਂ ਸਾਰੇ ਹੀ ਪਰਿਵਾਰ ਦਾ ਵੀ ਧੰਨਵਾਦ ਕਰਦਾ ਹਾਂ।
ਪਹਿਲਵਾਨ ਕਿੱਥੋਂ ਕਿੱਥੋਂ ਆ ਰਹੇ ਆ?
ਪਹਿਲਵਾਨ ਜੋ ਸਾਡੇ ਆ ਰਹੇ ਆ, ਵੱਡੇ ਵੱਡੇ ਮ- ਮੱਲ ਆ ਅਖਾੜਿਆਂ ਦੇ, ਜੋ ਕਿ ਪਹਿਲੀ ਪ- ਪਟਕੇ ਦੀ ਕੁਸ਼ਤੀ ਦਾ ਇਨਾਮ ਆ ਉਹ ਇਕਹੱਤਰ ਹਜ਼ਾਰ ਰੁਪਇਆ ਤੇ ਇਕਾਹਠ ਹਜ਼ਾਰ ਰੁਪਇਆ ਆ। ਜੋ ਦੂਜੇ ਦੋ ਨੰਬਰ ਦੀ ਕੁਸ਼ਤੀ ਆ, ਉਹਦਾ ਜੋ ਇਨਾਮ ਆ ਉਹ ਪੱਚੀ ਪੰਦਰਾਂ ਆ, ਸੋਲਾਂ ਦਿੱਤਾ ਜਾਣਾ ਆ ਜੀ।
ਪਟਕੇ ਦੀ ਕੁਸ਼ਤੀ ਕਿੰਨਾ ਪਹਿਲਵਾਨਾਂ 'ਚ ਦੇਖਣ ਨੂੰ ਮਿਲੇਗੀ ਜੀ?
ਪ੍ਰਵੀਨ ਕੁਹਾੜੀ ਤੇ ਪ੍ਰਦੀਪ ਬਹੁਤ ਵਧੀਆ ਪਹਿਲਵਾਨ।
ਅੱਜ ਦੇਖਣ ਨੂੰ।
ਜਿੰਨਾ ਐਨ ਆਰ I ਵੀਰਾਂ ਦਾ ਸਹਿਯੋਗ ਆ, ਓਨਾ ਅਸੀਂ ਵੀ ਨਹੀਂ ਕਰ ਸਕਦੇ, ਜਿੰਨਾ ਕਿ ਸਾਡੇ ਬਾਹਰ ਪ੍ਰਦੇਸ਼ਾਂ 'ਚ ਬੈਠੇ ਨੌਜਵਾਨ ਜੋ ਐਨ ਆਰ I ਵੀਰ ਆ, ਸਾਡੇ ਪਿੰਡ ਨਾਲ ਇੰਨਾ ਕੁ ਜੁੜੇ ਹੋਏ ਆ ਕਿ ਜਦੋਂ ਵੀ ਕੋਈ ਪਿੰਡ ਦਾ ਕੰਮ ਸ਼ੁਰੂ ਕਰਨਾ ਹੁੰਦਾ ਜਾਂ ਮੇਲੇ ਇਹੋ ਜਿਹੇ ਕਰਵਾਉਣੇ ਆ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕਿ ਅਸੀਂ ਉਹਨਾਂ ਦਾ ਕਿਹਨਾਂ ਸ਼ਬਦਾਂ ਨਾਲ ਧੰਨਵਾਦ ਕਰ ਸਕੀਏ। ਤੇ ਮੈਂ ਫੇਰ ਆਪਣੇ ਵੱਲੋਂ, ਸਾਰੀ ਕਮੇਟੀ ਵੱਲੋਂ, ਸਾਰੇ ਪਿੰਡ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਐਨ ਆਰ I ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਹਰ ਟਾਈਮ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਨ। ਤੁਹਾਨੂੰ ਸੌ ਤੋਂ ਵੱਧ ਕੁਸ਼ਤੀਆਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਕਿ ਦੋ ਸੌ ਤੋਂ ਉੱਪਰ ਮੱਲ ਜਿਹੜੇ ਇੱਥੇ ਘੁਲਣਗੇ। ਇਹ ਵੀ ਸਾਰਾ ਪਿੰਡ ਦੇ ਸਹਿਯੋਗ ਨਾਲ ਹੈ। ਜਿਹੜੀ ਸਾਡੀ ਪਹਿਲੀ ਛਿੰਝ ਸੀ, ਉਹ ਉਸ ਟਾਈਮ ਬਹੁਤ ਵਧੀਆ ਸੀਗੀ, ਕਿਉਂਕਿ ਉਸ ਟਾਈਮ ਨਾਲ ਜਦੋਂ ਚਲਾਈ ਸੀ ਉਹਦੇ ਵਿੱਚ ਬਹੁਤ ਵੱਡਾ ਫਰਕ ਆ ਜੀ।
ਫਰਕ ਫਰਕ ਕੀ ਸਮਝ?
ਅੱਜ ਅੱਜ ਜਿਹੜੀ ਐਨ ਆਰ I ਵੀਰਾਂ ਨੇ ਛਿੰਝ ਨੂੰ ਥੱਲਿਓਂ ਚੱਕ ਕੇ ਉੱਪਰ ਲਿਜਾ ਕੇ ਲੱਖਾਂ ਕਰੋੜਾਂ 'ਚ ਕਰਤਾ ਛਿੰਝਾਂ ਨੂੰ ਜੀ। ਇਹਦੇ ਵਿੱਚ ਇਹ ਹੈਗਾ, ਇਹ ਛਿੰਝ ਮੇਲੇ ਤਾਂ ਹੁੰਦੇ ਆ ਕਿ ਜਿਹੜੇ ਸਾਡੇ ਨੌਜਵਾਨ ਆ ਉਹ ਗਰਾਊਂਡਾਂ ਨਾਲ ਜੁੜਨ, ਨਸ਼ੇ ਤੋਂ ਪ੍ਰੇਰਿਤ ਹੋਣ ਤੇ ਵੱਧ ਤੋਂ ਵੱਧ ਭਲਵਾਨੀ ਕਬੱਡੀ ਨਾਲ ਜੁੜਨ। ਅਸੀਂ ਇਹੋ ਹੀ ਉਮੀਦ ਕਰਦੇ ਆਪਣੇ ਨੌਜਵਾਨਾਂ ਤੋਂ ਕਿ ਆਪਾਂ ਖਾੜਿਆਂ ਨਾਲ ਜੁੜੀਏ, ਮੱਲ ਬਣੀਏ।
ਤੁਹਾਨੂੰ ਤੁਹਾਨੂੰ ਲੱਖਾਂ ਲੋਕੀ ਦਰਸ਼ਕ ਵੇਖ ਰਹੇ ਆ, ਦੇਸ਼ਾਂ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ।
ਪੰਚਾਇਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ? ਕੀ ਸੁਨੇਹਾ?
ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸਾਡੇ ਚੈਨਲ ਰਾਹੀਂ?
ਅਸੀਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਾਂ ਸਾਰੀਆਂ ਪੰਚਾਇਤਾਂ ਨੂੰ, ਪਿੰਡ ਵਾਸੀਆਂ ਨੂੰ ਇਕਜੁੱਟ ਹੋ ਕੇ ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਆ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਯੁੱਧ ਛੇੜਿਆ, ਉਸੇ ਤਰ੍ਹਾਂ ਪਿੰਡ ਦੀਆਂ ਪੰਚਾਇਤਾਂ ਨੂੰ, ਪਿੰਡ ਗੋਸਲ ਜ਼ਿਲ੍ਹਾ ਕਪੂਰਥਲਾ ਤੋਂ ਫੇਰ ਦੁਬਾਰਾ ਇਹੋ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਆਪਾਂ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੀਏ ਤੇ ਨਸ਼ੇ ਤੋਂ ਦੂਰ ਰਹੀਏ ਤੇ ਆਪਣੀ ਹੋਂਦ ਨੂੰ ਸੰਭਾਲੀਏ।
ਇਹ ਦੇਣ ਹੈ ਮੇਰੇ ਦਾਤੇ ਦੀ, ਜਿਹਨੂੰ ਕਹਿੰਦੇ ਨੇ ਕਰਤਾਰ ਕੋਲੇ। ਤੇ ਦੂਜੇ ਪਾਸੇ ਦੇਖਦੇ ਵੀ ਹੁਣ ਸ਼ੁਰੂਆਤ ਹੁੰਦੀ ਹੋਈ ਕਿ ਪੱਟ ਵੇਖ ਕੇ ਮਾਂ ਨੂੰ ਪੁੱਤ। ਲੈ ਵੀ ਸਰਪੰਚ ਸਾਹਿਬ, ਆਓ ਦੇਖੋ ਬਦਾਮਾਂ ਵਾਲਾ ਦੁੱਧ ਜਿਹੜਾ ਨਾ ਲੰਗਰ ਲਾਇਆ ਹੈ ਕੱਲਰ ਪਰਿਵਾਰ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਰੈਫਰੀ ਹੋਣਗੇ ਗਰਾਊਂਡ ਦੇ ਵਿੱਚ, ਸਰਦਾਰ ਸੰਤੋਖ ਸਿੰਘ ਜੀ, ਦੂਜੇ ਹੋਣਗੇ ਹਰਭਜਨ ਸਿੰਘ ਜੀ, ਤੀਜੇ ਹੋਣਗੇ ਬਲਾਵਰ ਸਿੰਘ ਜੀ ਤੇ ਚੌਥੇ ਹੋਣਗੇ ਸਤਨਾਮ ਸਿੰਘ ਸੋਨੀ ਭਾਜੀ। ਸਿਰਫ ਚਾਰ ਬੰਦੇ ਹੋਣਗੇ। ਸੋਮਵਾਰ ਇਹਨਾਂ ਦੇ ਵੀਰ ਛਿੰਝ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ ਅਤੇ ਸਮੂਹ ਪਿੰਡ ਨਿਵਾਸੀ ਗੋਸਲ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇੱਕ ਨੰਬਰ ਕੁਸ਼ਤੀ ਦਾ ਪਹਿਲਾ ਇਨਾਮ ਸਵਰਗਵਾਸੀ ਸਰਵਣ ਸਿੰਘ।
ਗੋਸਲ ਪਿੰਡ ਦੀ ਛਿੰਝ ਨੂੰ ਪੰਜਾਹ ਪੰਜਾਹਵੀਂ ਛਿੰਝ ਅੱਜ ਚੱਲ ਰਿਹਾ, ਪੰਜਾਹ ਸਾਲ ਹੋ ਗਏ ਛਿੰਝ ਪੈਂਦੇ ਨੂੰ, ਸਾਲ ਹੋ ਗਏ ਛਿੰਝ ਪੈਂਦੀ ਨੂੰ। ਬਹੁਤ ਹੀ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਜ਼ਿਆਦਾ ਮਤਲਬ ਛਿੰਝ ਪਾਪੂਲਰ ਹੈ, ਬਹੁਤ ਮਸ਼ਹੂਰ ਹੈ।
ਲਈ ਸਾਹਿਬ।